ਅੱਗ ਲਾ ਰਹੇ ਨੇ। ਤੇ ਗੁਰਮੁਖ ਪਿਆਰਿਓ, ਫਿਰ ਉਹ ਮਹਾਂਪੁਰਖ ਨੇ, ਉਹ ਕਵੀ ਨੇ ਰਾਵਣ ਦੀ ਸੁਰਤੀ ਨੂੰ ਪੜ੍ਹਿਆ, ਪੜ੍ਹ ਕੇ ਚਾਰ ਤੁਕਾਂ ਲਿਖੀਆਂ ਸੰਗਤ ਜੀ ਮਹਾਂਪੁਰਖ ਨੇ। ਜਾਹੀ ਗੜ ਲੰਕ ਕੋ ਨਿਸ਼ੰਕ ਹੋਏ ਨਾ ਦੇਖ ਸਕੈ, ਆਗਿਆ ਕੋ ਮਾਨ ਮਾਥੇ ਸੀਸ ਕੋ ਝੁਕਾਵਦੇ। ਰਾਵਣ ਦੇ ਮਨ ਦੀ ਗੱਲ ਮਹਾਂਪੁਰਖ ਨੇ ਆਪਣੀ ਕਲਮ ਵਿੱਚ ਬੰਦ ਕਰਕੇ ਲਿਖੀ ਆ। ਤੁਸੀਂ ਆਪਣੇ ਨਾਲ ਗੱਲ ਕਰਿਓ, ਆਪਣੇ ਆਪਣੇ ਆਪ ਨੂੰ ਸਮਝਾ ਕੇ ਦੇਖਿਓ। ਜਾਹੀ ਗੜ ਲੰਕ ਕੋ ਨਿਸ਼ੰਕ ਹੋਏ ਨਾ ਦੇਖ ਸਕੇ, ਆਗਿਆ ਕੋ ਮਾਨ ਮਾਥੇ ਸੀਸ ਕੋ ਝੁਕਾਵਦੇ। ਸਾਤੋਂ ਪੌੜ ਬਾਹਰ ਵਿਛਾਉਣਾ ਤੇ ਠਾਂਡੇ ਰਹੇ, ਨਿਆਰੂ ਨਿਆਰੂ ਆਪਣੇ ਜੁਹਾਰ ਪਹੁੰਚਾਵਦੇ। ਜਾਹੀ ਕੋ ਬੁਲਾਵਤੋ ਸੋ ਆਵਤੋ ਸੋ ਸੰਕ ਮਾਨ, ਬਿਨਾ ਮੇਰੇ ਕਹੇ ਢਿੱਗ ਬੈਠਣੋ ਨਾ ਪਾਵਤੇ। ਜਹੀ ਗੜ ਕੋ ਰਿਛ ਬਾਨਰ ਲਪੇਟਤ ਹੈ, ਸਭੀ ਦਿਨ ਏਕ ਸੇ ਨਾ ਦੇਖੇ ਮਨ ਭਾਵਦੇ। ਰਾਵਣ ਕਹਿੰਦਾ ਜਦੋਂ ਮੇਰੇ 'ਚ ਤਾਕਤ ਸੀ, ਤੁਸੀਂ ਰਾਖਸਾਂ ਦੀ ਬੰਦਿਆਂ ਦੀ ਗੱਲ ਛੱਡੋ, ਦੇਵਤੇ ਵੀ ਮੇਰੀ ਲੰਕਾ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦੇ ਸੀ, ਏਡਾ ਮੇਰਾ ਪ੍ਰਤਾਪ ਸੀ। ਸੱਤ ਦਰਵਾਜ਼ੇ ਸੀ ਕਹਿੰਦਾ ਮੇਰੇ ਦਰਵਾਜ਼ੇ, ਮੇਰੀ ਲੰਕਾ ਦੇ, ਮੇਰੇ ਕਿਲੇ ਦੇ ਸੱਤਾਂ ਦਰਵਾਜ਼ਿਆਂ ਤੇ ਲੋਕ ਹੱਥ ਬੰਨ੍ਹ ਕੇ ਖੜੇ ਰਹਿੰਦੇ ਸੀ, ਨੰਗੇ ਪੈਰੀਂ ਖੜੇ ਰਹਿੰਦੇ ਸੀ। ਰਾਵਣ ਕਹਿੰਦਾ ਜਿਹਨੂੰ ਮੈਂ ਬੁਲਾਉਂਦਾ ਸੀ ਉਹੀ ਅੰਦਰ ਆਉਂਦਾ ਸੀ ਤੇ ਕੰਬਦਾ ਕੰਬਦਾ ਆਉਂਦਾ ਸੀ, ਏਡਾ ਮੇਰਾ ਪ੍ਰਤਾਪ ਸੀ। ਜਿੰਨਾ ਚਿਰ ਮੈਂ ਕਹਿੰਦਾ ਨਹੀਂ ਸੀ ਵੀ ਬੈਠ ਜਾ, ਓਨਾ ਚਿਰ ਕੋਈ ਬਹਿੰਦਾ ਨਹੀਂ ਸੀ, ਇੰਨਾ ਪ੍ਰਤਾਪ ਸੀ ਮੇਰਾ। ਰਾਵਣ ਕਹਿੰਦਾ। ਪਰ ਅੱਜ ਕੀ ਹੋਇਆ? ਕਹਿੰਦਾ ਅੱਜ ਮੈਂ ਮੌਤ ਦੀ ਬੁੱਕਲ ਵਿੱਚ ਪਿਆ, ਮੌਤ ਮੇਰੇ ਕੋਲੇ ਖੜੀ ਆ, ਸਰੀਰ ਮੇਰਾ ਸਾਥ ਨਹੀਂ ਦਿੰਦਾ। ਅੱਜ ਹਾਲ ਇਹ ਆ ਵੀ ਬਾਂਦਰ ਤੇ ਰਿੱਛ ਮੇਰੀ ਲੰਕਾ ਨੂੰ ਅੱਗ ਲਾ ਰਹੇ ਨੇ ਤੇ ਉਜਾੜ ਰਹੇ ਨੇ। ਬੰਦਿਆਂ ਦੀ ਗੱਲ ਛੱਡੋ, ਅੱਜ ਜਾਨਵਰ ਮੇਰੀ ਲੰਕਾ ਨੂੰ ਉਡਾ- ਉਜਾੜ ਰਹੇ ਨੇ। ਕਿਉਂ ਉਜਾੜ ਰਹੇ ਨੇ? ਸਭੀ ਦਿਨ ਏਕ ਸੇ ਨਾ ਦੇਖੇ ਮਨ ਭਾਵਦੇ ਵੀ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਪਤਾ ਨਹੀਂ ਕਿਹੜੇ ਵੇਲੇ ਕਿਹੋ ਜਿਹਾ ਸਮਾਂ ਆ ਜਾਵੇ। ਇਸੇ ਕਰਕੇ ਮਨਾ ਜਪ ਲੈ ਸਤਨਾਮ ਸ਼੍ਰੀ ਵਾਹਿਗੁਰੂ। ਸਮਾਂ ਪਤਾ ਨਹੀਂ ਕਿਹੜੇ ਵੇਲੇ ਕਿਹੋ ਜਿਹਾ ਆ ਜਾਵੇ। ਆਓ ਕਪਿਲ ਮੁਨੀ ਦੇ ਸਰੀਰ ਦੇ ਕੋਲੇ ਬੈਠੇ ਚੇਲਿਆਂ ਨੂੰ ਨਾਰਦ ਮੁਨੀ ਸਮਝਾਉਂਦਾ, ਕਹਿੰਦਾ ਮੂਰਖੋ, ਤੁਹਾਡੇ ਗੁਰੂ ਦੇ ਪ੍ਰਾਣ ਨਿਕਲ ਤਾਂ ਗਏ, ਉਹ ਮਰਿਆ ਨਹੀਂ, ਉਹਦਾ ਅਗਲੇ ਜਨਮ ਸ਼ੁਰੂ ਹੋ ਗਿਆ, ਕਿਉਂਕਿ ਉਹਦਾ ਮੋਹ ਹਿਰਨੀ ਦੇ ਬੱਚੇ ਵਿੱਚ ਪੈ ਗਿਆ ਸੀ। ਸਤਿਗੁਰ ਇਹ ਗੱਲ ਕਹਿ ਰਹੇ ਨੇ, ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੈਂ ਜੀ ਮਰੈ, ਸਰਪ ਜੋਨ ਬਲ ਬਲ ਅਵਤਰੈ, ਅੜੀ ਬਾਈ ਗੋਬਿੰਦ ਨਾਮ ਮਤ ਵੀਸਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੀ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਸੰਗਤ ਜੀ, ਰਹਾਉ ਵਾਲੀ ਤੁਕ ਨੂੰ ਬਾਰ-ਬਾਰ ਲਾਈ ਚੱਲੋ, ਹਰੇਕ ਤੁਕ ਤੋਂ ਬਾਅਦ ਅਰਥ ਆਪਣੇ ਆਪ ਹੋਈ ਜਾਂਦੇ ਆ।
ਹਰੇਕ ਤੁਕ ਤੋਂ ਬਾਅਦ ਰਹਾਉ ਵਾਲੀ ਤੁਕ ਲਾ ਦਿਓ, ਅਰਥ ਆਪਣੇ ਆਪ ਹੋ ਜਾਂਦੇ ਆ ਸੰਗਤ ਜੀ, ਅਰਥ ਕਰਨ ਦੀ ਲੋੜ ਨਹੀਂ ਪੈਂਦੀ। ਅੰਤ ਕਾਲ ਜੋ ਮੰਦਰ, ਇੱਥੇ ਮੰਦਰ ਕਿਹਾ ਗਿਆ ਆਪਣੇ ਘਰ ਨੂੰ, ਇਹ ਵੀ ਮੰਦਰ ਹੀ ਹੁੰਦਾ ਸੰਗਤ ਜੀ, ਪਰ ਆਪਾਂ ਨੇ ਤਾਂ ਖਰਾਬ ਕਰ ਲਿਆ ਨਾ ਰੋ ਵਿਚਾਰ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਉਤਰੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਇਸ ਤਰ੍ਹਾਂ ਪੜ੍ਹ ਕੇ ਦੇਖੋ ਸੰਗਤ ਜੀ, ਇਸ ਤਰ੍ਹਾਂ ਬਾਣੀ ਪੜ੍ਹ ਕੇ ਦੇਖੋ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਉਤਰੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਤੇ ਗੁਰਮੁਖ ਪਿਆਰਿਓ, ਅਖੀਰ ਵਿੱਚ ਮਿਸਰ ਤਰਲੋਚਨ ਕਹਿ ਰਹੇ ਨੇ, ਅੰਤ ਕਾਲ ਜੋ ਨਰੈਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਾਦਤ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੇ ਵਸੈ। ਜਿਹੜਾ ਮਰਨ ਵੇਲੇ ਜਿਹਦੀ ਸੁਰਤਾ ਰੱਬ ਨਾਲ ਜੁੜ ਗਈ ਨਾ ਸੁਰਤ, ਸਮਝੋ ਰੱਬ ਵਿੱਚ ਹੀ ਅਭੇਦ ਹੋ ਗਿਆ, ਉਹ ਰੱਬ ਹੀ ਬਣ ਗਿਆ। ਹਾਂਜੀ, ਆਪਣੀ ਸੁਰਤੀ ਬਿਰਤੀ ਕਿੱਥੇ ਖੜੀ ਆ? ਇਸੇ ਕਰਕੇ ਤਾਂ ਵਾਰ-ਵਾਰ ਮਹਾਂਪੁਰਖ ਕਹਿ ਰਹੇ ਨੇ।